ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੇ ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ ਸੀਗਾ ਤੇ ਕੰਮ ਧੰਦਾ ਤਾਂ ਵੈਸੇ ਸਾਰਾ ਦਿਨ ਹੀ ਚੱਲਦਾ ਰਹਿੰਦਾ ਗਾ, ਨਿਬੜਦੇ ਹੀ ਨਹੀਂਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਦੋਂ ਤੱਕ ਆਪਾਂ ਸੌਂਦੇ ਨਹੀਂਗੇ ਉਦੋਂ ਤੱਕ ਆਪਾਂ ਜਿੰਨਾ ਚਿਰ ਜਾਗਦੇ ਬੈਠੇ ਰਹਿੰਦੇ ਹੈਗੇ, ਖਾਣਾ ਪੀਣਾ ਚੱਲ ਹੀ ਚੱਲੀ ਜਾਂਦਾ ਰਹਿੰਦਾ ਹੈਗਾ। ਵੈਸੇ ਤਾਂ ਹੁਣ ਛੁੱਟੀਆਂ ਹੋ ਗਈਆਂ ਬੱਚਿਆਂ ਨੂੰ, ਉਦੋਂ ਵੀ ਜ਼ਿਆਦਾ ਕੰਮ ਧੰਦਾ ਘਰੇ ਹੋ ਜਾਣਾ ਹੈਗਾ। ਸਾਰਾ ਦਿਨ ਕੁਛ ਨਾ ਕੁਛ ਘਰੇ ਬਣਦਾ ਰਹਿੰਦਾ ਹੈਗਾ। ਤੇ ਫਿਰ ਵੀ ਆਪਣਾ ਜਿਹੜਾ ਸ਼ਾਮ ਵਾਲਾ ਕੰਮ ਸੀ ਤੇ ਇੱਥੇ ਮੈਂ ਉਹ ਹਜੇ ਕਰਨਾ ਸੀਗਾ, ਥੋੜ੍ਹਾ ਬਹੁਤਾ ਕਰ ਲਿਆ ਸੀ ਤੇ ਬਾਕੀ ਪਿਆ ਸੀਗਾ ਹਜੇ। ਸਬਜ਼ੀ ਆਪਾਂ ਬਣਾਉਣੀ ਸੀਗੀ ਤੇ ਮੈਂ ਹੁਣ ਪਾ ਕੇ ਆਈ ਸੀਗੀ, ਮੈਕੂ ਰਹਿੰਦੀ ਹੈ ਸਾਡੇ ਘਰ ਬਿੱਲੀ ਜਿਹੜੀ, ਤੇ ਉਹਨੂੰ ਪਾ ਕੇ ਆਈ ਸੀਗੀ ਮੈਂ ਦੁੱਧ। ਤੇ ਇੱਧਰ ਰਸ਼ਮੀਨ ਨੇ ਕੰਮ ਕਰਤਾ ਸੀਗਾ ਖਰਾਬ ਤੇ ਪੈਨ ਦੀ ਜਿਹੜੀ ਇੰਕ ਸੀ ਤੇ ਉਹ ਸਾਰੀ ਛਾਈ ਸੀਗੀ ਜਿਹੜੀ ਉਹ ਖਰਾਬ ਕਰਤੀ ਤੇ ਬੈੱਡ ਦੀ ਚਾਦਰ ਵੀ ਲਵੇੜਤੀ, ਤੌਲੀਆ ਸਾਰਾ ਕੁਛ ਲਵੇੜਤਾ ਸੀਗਾ ਰਸ਼ਮੀਨ ਨੇ। ਤੇ ਇਹ ਵੀ ਮੈਂ ਸਾਫ਼ ਕਰਨਾ ਸੀ ਤੇ ਮੇਰਾ ਕੰਮ ਵਧਾਤਾ ਸੀਗਾ ਰਸ਼ਮੀਨ ਨੇ। ਮੈਂ ਕੰਮ ਕਰ ਰਹੀ ਸੀ ਤੇ ਇੱਧਰ ਮੈਨੂੰ ਹੋਰ ਹੀ ਕੰਮ 'ਚ ਲਾ ਲਿਆ ਸੀਗਾ। ਤੇ ਰਸ਼ਮੀਨ ਜਾਂਦਾ ਰਿਹਾ ਸੀਗਾ ਬਾਹਰ ਤੇ ਛੁੱਟੀਆਂ ਚੱਲ ਪਈਆਂ ਹੁਣ, ਬਸ ਐਂ ਸ਼ਰਾਰਤਾਂ ਕਰਿਆ ਕਰਨੀਆਂ ਹੈਗੀਆਂ। ਤੇ ਪਲੀਜ਼ ਤੁਸੀਂ ਸਾਰੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤੇ ਕਿਉਂਕਿ ਵਿਊ ਆਉਣੇ ਜ਼ਿਆਦਾ ਜ਼ਰੂਰੀ ਹੈ ਤੇ ਵਿਊ ਆਪਾਂ ਨੂੰ ਬਹੁਤ ਘੱਟ ਆਉਂਦੇ ਆ। ਤੇ ਪਲੀਜ਼ ਤੁਸੀਂ ਜੇ ਸਾਰਾ ਬਲੌਗ ਫੁੱਲ ਦੇਖੋਗੇ ਤਾਂ ਵਧੀਆ ਵਿਊ ਆਉਣਗੇ। ਤੇ ਇਸ ਕਰਕੇ ਮੈਂ ਤੁਹਾਡੇ ਸਾਰਿਆਂ ਮੂਹਰੇ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਮੇਰਾ ਬਲੌਗ ਫੁੱਲ ਦੇਖਿਆ ਕਰੋ ਪਲੀਜ਼, ਤੇ ਵਿਚਾਲੇ ਨਾ ਅੱਧਾ ਨਾ ਛੱਡਿਆ ਕਰੋ। ਕਈ ਪਤਾ ਕੀ ਗੱਲ ਹੈਗੀ, ਤੇ ਫੁੱਲ ਨਹੀਂ ਦੇਖਦੇਗੇ ਤੇ ਅੱਧਾ ਹੀ ਬਲੌਗ ਹੈ ਜਿਹੜਾ ਮੇਰਾ ਛੱਡ ਦਿੰਦੇ ਹੈਗੇ। ਇੱਧਰ ਮੈਂ ਹੁਣ ਆ ਗਈ ਸੀਗੀ ਰਸੋਈ 'ਚ। ਰਸੋਈ 'ਚ ਆਪਾਂ ਕਰਨਾ ਕੰਮ ਹਜੇ ਆਟਾ ਮੈਂ ਗੁੰਨ ਲਿਆ ਸੀਗਾ, ਸਬਜ਼ੀ ਬਣਾਉਣੀ ਹੈਗੀ। ਹੁਣ ਮੈਂ ਸਬਜ਼ੀ ਬਣਾਉਂਗੀ, ਭਾਂਡੇ ਧੋਊਂਗੀ ਤੇ ਆਟਾ ਮੈਂ ਗੁੰਨ ਕੇ ਰੱਖਤਾ ਸੀਗਾ। ਸਬਜ਼ੀ ਲੈਣ ਗਏ ਸੀਗੇ ਬਾਜ਼ਾਰ ਤੇ ਮੈਂ ਆਖਿਆ ਚਲੋ ਮੈਂ ਉਹਨੇ ਆਟਾ ਗੁੰਨ ਦਿੰਨੀ ਹੈਗੀ। ਤੇ ਸਬਜ਼ੀ ਦੇਖੋ ਕੀ ਲੈ ਕੇ ਆਉਂਦੇ ਹੈਗੇ, ਤੇ ਸਬਜ਼ੀ ਹਜੇ ਆਪਾਂ ਬਾਅਦ 'ਚ ਬਣਾਵਾਂਗੇ। ਤੇ ਇੱਧਰ ਮੈਕੂ ਦੇਖੋ, ਇਹ ਸਾਡੇ ਮੈਂ ਗੱਲ ਕਰ ਰਹੀ ਸੀ ਨਾ ਪਹਿਲਾਂ ਤੇ ਵੀ ਅੰਦਰ ਪਈ ਰਹਿੰਦੀ ਹੈਗੀ ਮੈਕੂ, ਤੇ ਸਾਰਾ ਦਿਨ ਇਹਦੀ ਅਸੀਂ ਵਧੀਆ ਸੇਵਾ ਕਰਦੇ ਹੈਗੇ। ਜਾਨਵਰਾਂ ਦਾ ਪੁੰਨ ਬਹੁਤ ਵੱਡਾ ਹੁੰਦਾ ਹੈਗਾ, ਗਰਮੀ ਦੇ ਵਿੱਚ ਤਾਂ ਖਾਸ ਕਰ ਹੀ ਹੁੰਦਾ ਹੈਗਾ। ਗਰਮੀ ਦੇ ਵਿੱਚ ਇਹਨਾਂ ਨੂੰ ਦਾਣੇ, ਪਾਣੀ, ਰੋਟੀ ਸਾਰਾ ਕੁਛ, ਜਿਵੇਂ ਚਿੜੀ ਜਨੌਰ ਹੋ ਗਏ ਉਹਨਾਂ ਨੂੰ ਦਾਣੇ ਪਾਓ ਤੇ ਪਾਉਣਾ ਚਾਹੀਦਾ ਹੈਗਾ। ਤੇ ਪਾਣੀ ਵੀ ਠੰਡਾ ਬਦਲਣਾ ਚਾਹੀਦਾ ਦੋ ਤਿੰਨ ਵਾਰ ਪਾਣੀ, ਤੇ ਪਾਣੀ ਜ਼ਰੂਰ ਪਾਓ।
ਤੇ ਇੱਥੇ ਹੁਣ ਮੰਮੀ ਪਾ ਰਹੀ ਸੀ ਪੇੜ ਪੌਦਿਆਂ ਨੂੰ ਵੀ ਪਾਣੀ। ਪੇੜ ਪੌਦਿਆਂ ਨੂੰ ਵੀ ਬਹੁਤ ਜ਼ਰੂਰੀ ਹੈਗੀ। ਅਸੀਂ ਇਹਨਾਂ ਨੂੰ ਸਾਰਿਆਂ ਨੂੰ, ਪੇੜ ਪੌਦੇ ਜਿੰਨੇ ਵੀ ਅਸੀਂ ਘਰ 'ਚ ਲਾਏ ਹੈਗੇ, ਇਹਨਾਂ ਨੂੰ ਅਸੀਂ ਦੋ ਵਾਰ ਤਾਂ ਡੇਲੀ ਪੱਕਾ ਹੀ ਹੈ ਤੇ ਹੋ ਸਕਦਾ ਅਸੀਂ ਤਿੰਨ ਵਾਰ ਵੀ ਪਾਣੀ ਪਾ ਦਈਏ। ਜਦੋਂ ਪਾਣੀ ਪਾ ਦਿੰਦੇ ਹਾਂ, ਨਾਲ ਦੀ ਨਾਲ ਸੁੱਕ ਜਾਂਦੇ ਆ ਦਸ ਮਿੰਟਾਂ ਬਾਅਦ ਹੀ, ਇੰਨੀ ਗਰਮੀ ਪਈ ਜਾਂਦੀ ਹੈਗੀ। ਤੇ ਇਹਨਾਂ ਨੂੰ ਅਸੀਂ ਸਾਰਾ ਦਿਨ ਬਸ ਦੇਖਭਾਲ ਕਰਦੇ ਰਹਿੰਦੇ ਹੈਗੇ ਤੇ ਪਾਣੀ ਧਾਣੀ ਪਾਉਂਦੇ ਰਹਿੰਦੇ ਹੈਗੇ ਸਾਰੇ ਪੇੜ ਪੌਦਿਆਂ ਨੂੰ ਵੀ, ਪੰਛੀਆਂ ਨੂੰ ਵੀ, ਤੇ ਜਿਹੜੇ ਸਾਡੇ ਘਰੇ ਕੋਈ ਜਾਨਵਰ ਆਉਂਦੇ ਹੈਗੇ, ਜਿਵੇਂ ਤੁਸੀਂ ਦੇਖਦੇ ਹੁੰਦੇ ਆ ਵਲੌਗ ਦੇ ਵਿੱਚ ਮੈਕੂ, ਜੈਕੂ ਤੇ ਜਿੰਮੀ, ਸਾਡੇ ਕਈ ਆਉਂਦੇ ਆ ਜਾਨਵਰ, ਤੇ ਸਾਰਿਆਂ ਨੂੰ ਅਸੀਂ ਬਹੁਤ ਸੇਵਾ ਕਰਦੇ ਹਾਂ ਜਿੱਥੋਂ ਤੱਕ ਵੀ ਸਾਡੀ ਵਾਹ ਲੱਗਦੀ ਹੈਗੀ। ਤੇ ਅਸੀਂ ਕਦੇ ਵੀ ਕੋਈ ਜਾਨਵਰ ਹੈ ਜਿਹੜਾ ਘਰੋਂ ਭੁੱਖਾ ਨਹੀਂ ਜਾਣ ਦਿੱਤਾ ਹੈਗਾ। ਤੇ ਇਸ ਕਰਕੇ ਸਾਰਿਆਂ ਨੂੰ ਚਾਹੀਦਾ ਵੀ ਗਰਮੀ ਦੇ ਵਿੱਚ ਵੀ ਤੇ ਸਰਦੀ ਦੇ ਵਿੱਚ ਵੀ, ਗਰਮੀ ਦੇ ਵਿੱਚ ਪਾਣੀ ਦੀ ਵਿਵਸਥਾ ਵੱਧ ਤੋਂ ਵੱਧ ਪੰਛੀਆਂ ਵਾਸਤੇ ਕਰਨੀ ਚਾਹੀਦੀ ਆ। ਇੱਥੇ ਮੰਮੀ ਪਾਈ ਜਾਂਦੀ ਸੀ ਸਾਰੇ ਪੇੜ ਪੌਦਿਆਂ ਨੂੰ ਪਾਣੀ। ਇੱਧਰ ਦੇਖੋ, ਸਾ ਇੰਨੀ ਜ਼ਿਆਦਾ ਗਰਮੀ ਹੈ, ਗਲੀਆਂ ਦੇ ਵਿੱਚ ਵੀ ਐਂ ਲੱਗਦਾ ਜਿਵੇਂ ਕੋਈ ਮੀਂਹ ਮੂੰਹ ਤਾਂ ਕਦੇ ਪਿਆ ਨਹੀਂ ਹੁੰਦਾ। ਨਾਲੇ ਕਈ ਦਿਨ ਹੋ ਗਏ ਉੱਦੇ ਮੀਂਹ ਪਿਆ ਸੀ ਤੇ ਜਮਾਂ ਸੁੱਕ ਜਾਂਦਾ ਪਾਣੀ, ਤੇ ਹੁਣ ਤਾਂ ਮੀਂਹ ਆ ਜੇ ਤਾਂ ਚੰਗਾ ਹੈਗਾ, ਤੇ ਗਰਮੀ ਜਿਵੇਂ ਇੰਨੀ ਪਈ ਜਾਂਦੀ ਹੈਗੀ। ਹੁਣ ਹੋ ਗਿਆ ਸੀ ਸਵੇਰ ਦਾ ਟਾਈਮ ਤੇ ਇੱਥੇ ਮੰਮੀ ਕੱਟ ਰਹੀ ਸੀ ਕਰੇਲੇ। ਕਰੇਲੇ ਜਿਹੜੇ ਉਹ ਜ਼ਿਆਦਾ ਵੱਡੇ ਜਿਹੇ ਸੀਗੇ ਤੇ ਇਸ ਲਈ ਕੱਟ ਕੇ ਬਣਾ ਰਹੀ ਸੀਗੀ ਮੰਮੀ ਕਰੇਲੇ। ਸਵੇਰੇ ਹੀ ਬਸ ਕੱਟ ਕੇ ਤੇ ਹੁਣ ਨੂਣ ਲਾ ਦਿਆਂਗੇ, ਬਸ ਘੰਟੇ ਕੁ ਬਾਅਦ ਬਣਾ ਲਾਂਗੇ। ਤੇ ਕਰੇਲੇ ਬਹੁਤ ਸਵਾਦ ਬਣੇ ਸੀਗੇ ਜਦੋਂ ਬਣਾਏ, ਤੇ ਮੰਮੀ ਨੇ ਕੱਟ ਕੇ ਤੇ ਬਸ ਨੂਣ ਲਾ ਕੇ ਰੱਖ ਦੇਣਾ ਹੈਗਾ ਧੁੱਪ ਧੁੱਪੇ ਅੱਧਾ ਘੰਟਾ ਘੰਟਾ, ਤੇ ਉਸ ਤੋਂ ਬਾਅਦ ਅਸੀਂ ਤੜਕ ਲੈਣੇ ਹੈਗੇ। ਤੇ ਕਰੇਲੇ ਬਹੁਤ ਵਧੀਆ ਬਣੇ ਸੀਗੇ। ਦਾਲ ਮੂੰਗੀ ਦੀ ਆਪਾਂ ਬਣਾ ਰੱਖੀ ਸੀਗੀ, ਜਿਹਨੇ ਦਾਲ ਨਾਲ ਖਾਣੇ ਹੋਣਗੇ ਦਾਲ ਨਾਲ ਖਾ ਲੈਣਗੇ ਤੇ ਦਹੀਂ ਨਾਲ ਖਾਣੇ ਹੋਣਗੇ ਦਹੀਂ ਨਾਲ ਖਾ ਲੈਣਗੇ। ਤੇ ਕਰੇਲੇ ਵੈਸੇ ਅਸੀਂ ਤੀਜੇ ਚੌਥੇ ਦਿਨ ਬਣਾਉਂਦੇ ਹੀ ਰਹਿੰਦੇ ਹੈਗੇ ਤੇ ਕਰੇਲੇ ਵਧੀਆ ਲੱਗਦੇ ਹੈਗੇ ਖਾਣ 'ਚ ਵੀ, ਤੇ ਵੈਸੇ ਵੀ ਚੰਗੇ ਹੁੰਦੇ ਹੈਗੇ ਕਰੇਲੇ, ਖਾਣ 'ਚ ਵੀ ਵਧੀਆ ਲੱਗਦੇ ਹੈਗੇ, ਦੋਨੇ ਕੰਮ ਆ। ਤੇ ਮੰਮੀ ਨੇ ਵਿੱਚੋਂ ਵਿੱਚੋਂ ਬੀਜ ਕੱਢ ਲਏ ਸੀਗੇ, ਕਹਿੰਦੀ ਪੱਕੇ ਪੱਕੇ ਜੇ ਬੀਜ ਆ ਉਹ ਮੈਂ ਰੱਖ ਦਿੰਦੀ ਹਾਂ, ਆਪਾਂ ਬੱਲਾਂ ਲਾ ਲਾਂਗੇ ਤੇ ਬੀਜ ਲਾਂਗੇ। ਸਾਰੇ ਕੱਟਤੇ ਸੀਗੇ ਤੇ ਇੱਥੇ ਮੈਂ ਲਗਾ ਰਹੀ ਸੀਗੀ ਝਾੜੂ, ਤੇ ਥੋੜ੍ਹੀ ਜਿਹੀ ਹਨੇਰੀ ਆ ਜੇ ਬਸ ਤੇ ਰੇਤਾ ਕਿੰਨਾ ਹੋ ਜਾਂਦਾ। ਇੱਧਰ ਦੇਖੋ ਕਿੰਨਾ ਰੇਤਾ ਹੋ ਗਿਆ ਹਨੇਰੀ ਦਾ। ਇਹ ਤਾਂ ਮੈਂ ਵੈਸੇ ਕਮਰਿਆਂ ਚੋਂ ਵੀ ਕੱਢ ਕੇ ਲੈ ਕੇ ਆਈ ਹੈਗੀ ਝਾੜੂ, ਫੇਰ ਵੀ ਦੇਖੋ ਕਿੰਨਾ ਰੇਤਾ ਹੋ ਜਾਂਦਾ ਹੈਗਾ। ਤੇ ਮੰਮੀ ਲਗਾ ਰਹੀ ਸੀਗੀ ਨੂਣ ਕਰੇਲਿਆਂ ਨੂੰ ਤੇ ਮੈਂ ਕੋਈ ਇੱਧਰ ਬਾਹਰ ਆ ਕੇ ਬਹਿ ਗਈ ਸੀਗੀ।
ਤੇ ਸਵੇਰੇ ਸਵੇਰੇ ਪਾਣੀ ਫੇਰ ਪਾਤਾ ਸੀਗਾ ਗਮਲਿਆਂ ਨੂੰ ਸਾਰਿਆਂ ਨੂੰ। ਮੈਕੂ ਦਾ ਕਦੇ ਕੋਈ ਟਿਕਾਣਾ ਨਹੀਂ, ਕਿਤੇ ਬਾਹਰ ਬਹਿ ਜਾਂਦੀ ਹੈ, ਕਿਤੇ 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 ਐਵੇਂ ਬਹਿ ਜਾਂਦੀ ਹੈ ਬਸ। ਤੇ ਇੱਧਰ ਕਣਕ ਵੀ ਧੋਤੀ ਸੀ, ਇਹ ਸੁੱਕ ਚੱਲੀ ਹੈਗੀ, ਕੱਲ੍ਹ ਹੀ ਧੋਤੀ ਸੀਗੀ। ਕਿਉਂ ਫਿਰ ਜਦੋਂ ਜਮਾਂ ਆਟਾ ਖਤਮ ਹੋ ਜਾਂਦਾ ਗਾ, ਉਦੋਂ ਸੁੱਕਦੀ ਨਹੀਂ ਗੀ। ਤੇ ਇਸ ਕਰਕੇ ਆਪਾਂ ਚਾਰ ਪੰਜ ਦਿਨ ਬਸ ਪਹਿਲਾਂ ਧੋ ਦਿੰਦੇ ਹਾਂ ਵੀ ਸੁੱਕ ਜੂਗੀ। ਤੇ ਇਹ ਜਾ ਰਹੇ ਸੀਗੇ ਕਿਤੇ ਕੰਮ, ਗਰਮੀ ਬਹੁਤ ਆ ਤੇ ਇਹਨਾਂ ਨੇ ਆਪਦੇ ਕੰਮ ਧੰਦੇ ਵੀ ਜਾਣਾ ਗਾ ਤੇ ਹੋਰ ਕੰਮ ਵੀ ਜਾਂਦੇ ਸੀ। ਤੇ ਇੱਧਰ ਰਸ਼ਮੀਨ ਦੀ ਇਹ ਗੱਲ ਕਰ ਰਹੇ ਸੀਗੇ, ਕਿਤੇ ਦਰਖਤ ਥੱਲੇ ਕਈ ਬੱਚੇ ਆ ਤੇ ਮੰਜਾ ਡਾਹ ਕੇ ਖੇਡ ਰਹੇ ਹੈਗੇ ਤੇ ਵਧੀਆ। ਤੇ ਘਰ 'ਚ ਜਵਾਕਾਂ ਨੂੰ ਛੁੱਟੀਆਂ ਜਿਵੇਂ ਤੇ ਹੁਣ ਉਹਨਾਂ ਨਹੀਂ ਸਾਰਾ ਦਿਨ ਤਾਂ ਤੜਕੇ ਵੀ ਨਹੀਂ ਘਰ ਦੇ ਵਿੱਚ ਰਹਿ ਸਕਦੇ ਗੇ ਬੱਚੇ, ਤੇ ਕਾਫੀ ਬੱਚੇ ਸੀ ਤੇ ਇਕੱਠੇ ਹੋ ਕੇ ਖੇਡੀ ਜਾਂਦੇ ਸੀ। ਇੱਧਰ ਮੰਮੀ ਲਗਾ ਰਹੀ ਸੀਗੀ ਤੜਕਾ ਕਰੇਲਿਆਂ ਨੂੰ ਤੇ ਕੜਾਹੀ ਦੇ ਵਿੱਚ ਪਾ ਲਿਆ ਸੀਗਾ ਤੇਲ। ਤੇ ਕਰੇਲੇ ਜਿਹੜੇ ਉਹ ਮੰਮੀ ਬਣਾਉਂਦੀ ਹੁੰਦੀ ਹੈਗੀ, ਮੈਂ ਨਹੀਂ ਕਦੇ ਬਣਾਏ ਗੇ। ਤੇ ਮੰਮੀ ਕਰੇਲੇ ਬਣਾਉਂਦੀ ਹੁੰਦੀ ਹੈ, ਪਿਆਜ਼ ਤੇ ਕਰੇਲੇ ਦੋਨਾਂ ਨੂੰ ਮਿਕਸ ਕਰਕੇ ਭੁੰਨ ਦੂਗੀ। ਇਹ ਹੁਣ ਜਾ ਰਹੇ ਸੀਗੇ ਤੇ ਕੰਮ, ਇਹਨਾਂ ਨੇ ਹੁਣ ਮੂੰਹ ਬੰਨਣਾ ਸਾਫੇ ਨਾਲ। ਹੁਣ ਤਾਂ ਕਿਹੜਾ ਬੰਨਣਾ ਹੈਗਾ, ਇੰਨੀ ਧੁੱਪ ਸੀ ਇੱਥੇ, ਸੂਰਜ ਵੱਜਦਾ ਮੇਰੇ ਅੱਖਾਂ 'ਚ ਚਸ਼ਮੇ ਤੋਂ ਬਿਨਾਂ। ਵੈਸੇ ਤਾਂ ਇਹਨਾਂ ਨੂੰ ਬਸ ਅੱਧੇ ਘੰਟੇ ਦਾ ਹੀ ਕੰਮ ਹੈ, ਅੱਧੇ ਘੰਟੇ 'ਚ ਵਾਪਸ ਆ ਜਾਣਗੇ। ਤੇ ਇੱਧਰ ਮੰਮੀ ਨੇ ਇਕੱਲੇ ਕਰੇਲੇ ਪਾਤੇ ਸੀਗੇ ਪਹਿਲਾਂ ਤੇਲ ਦੇ ਵਿੱਚ। ਪਹਿਲਾਂ ਇਕੱਲੇ ਕਰੇਲੇ ਆ ਜਿਹੜੇ ਉਹ ਭੁੰਨੂ, ਬਾਅਦ 'ਚ ਗੰਢੇ ਪਾਉਣੇ ਹੈਗੇ। ਇਕੱਲੇ ਗੰਢੇ ਤੇ ਕਰੇਲੇ ਬਹੁਤ ਸਵਾਦ ਬਣਦੇ ਆ, ਇਸ ਕਰਕੇ ਅਸੀਂ ਹੋਰ ਕੋਈ ਵੀ ਚੀਜ਼ ਨਹੀਂ ਪਾਉਣ ਦਿੱਤੀ, ਜਿਵੇਂ ਲਸਣ ਤੇ ਟਮਾਟਰ, ਹਰੀ ਮਿਰਚ। ਇੱਕ ਦਿਨ ਅੱਗੇ ਅਸੀਂ ਗੰਢੇ ਤੇ ਕਰੇਲੇ ਇਕੱਲੇ ਭੁੰਨੇ, ਉਹ ਬਹੁਤ ਵਧੀਆ ਬਣੇ। ਇਸ ਕਰਕੇ ਅਸੀਂ ਮੰਮੀ ਨੂੰ ਆਖਿਆ ਇਕੱਲੇ ਗੰਢੇ ਤੇ ਕਰੇਲੇ ਭੁੰਨਣੇ ਹੈਗੇ। ਤੇ ਉੱਧਰ ਬਣਾਈ ਸੀਗੀ ਚਾਹ। ਚਾਹ ਬਸ ਇਕੱਲੇ ਡੈਡੀ ਨੇ ਪੀਣੀ ਸੀਗੀ, ਉਹਨਾਂ ਨੇ ਪੀ ਲਈ, ਅਸੀਂ ਚਾਹ ਪੀਣੀ ਨਹੀਂ ਸੀਗੀ। ਤੇ ਪਲੀਜ਼ ਮੇਰੇ ਵੀਡੀਓ ਵਧੀਆ ਲੱਗੇ ਤਾਂ।